ਵਾਹ ਜੀ ਵਾਹ।
ਕਹਿੰਦਾ ਅੰਬਰਾਂ ਦਾ ਮੈਂ ਬੂਹਾ ਖੋਲ ਕੇ ਵੇਖਾਂਗਾ, ਰੱਬ ਦੇ ਨਾਲ ਮੈਂ ਪੰਜਾਬੀ ਬੋਲ ਕੇ ਦੇਖਾਂਗਾ। ਇੱਕ ਨਵਾਂ ਟ੍ਰਿਪ, ਨਵੇਂ ਡੈਸਟੀਨੇਸ਼ਨ ਦੀ ਤਿਆਰੀ। ਇੱਧਰ
इनका चैनल सब्सक्राइब कर दो जी, ये मेरे से सब्जी बनवाती है।
ਸਤਿ ਸ਼੍ਰੀ ਅਕਾਲ ਜੀ।
ਮੇਰਾ ਚੈਨਲ ਸਬਸਕ੍ਰਾਈਬ ਕਰ।
मेरा चैनल सब्सक्राइब कर दो प्लीज।
बस इसको अपने साथ ले जाओ, व्लॉगिंग व्लॉगिंग सिखा दो।
अपने साथ ही ले जाओ, इतना दुखी इंसान देखा आपने?
ਤੇਰੀਆਂ ਰੋਟੀਆਂ
जब हम मिले थे ना, ਪੰਜਾਬੀ ਤਾਂ ਮੈਨੂੰ ਆਂਦੀ ਨਹੀਂ ਬੋਲਣੀ, ਪਰ ਚਲੋ ਥੋੜਾ ਥੋੜਾ ਮੈਂ ਬੋਲ ਲੈਂਦੀ ਹਾਂ।
ਪੰਜਾਬੀ ਚ।
ਹਾਂ, ਗਾੜੀਆਂ ਸਕਿਟ ਹੁੰਦੀ ਪਈ ਸੀ, ਗੱਡੀਆਂ ਸਕਿਟ।
ਗੱਡੀਆਂ ਇੱਕ ਦੂਜੇ 'ਚ ਵੱਜਦੀਆਂ ਸੀ। ਇਦਾਂ ਦਾ ਵਿਊ ਮੈਂ ਦੇਖ ਰਿਹਾ ਸੀ ਇੰਗਲੈਂਡ ਦੇ ਵਿੱਚ, ਬਰਮਿੰਘਮ ਚ, ਗਲੋਸਟਰ ਦੇ ਵਿੱਚ ਨਾ। ਤੇ ਇਹ ਸੀਗਾ ਆਪਣਾ ਰੂਮ ਜਿੱਥੇ ਆਪਾਂ ਰਾਤ ਅੱਜ ਸਟੇ ਕੀਤਾ। ਇਹ ਇੱਥੋਂ ਕੁਝ ਵਿਊ ਆ ਰੂਮ ਦੇ ਵਿੱਚੋਂ ਜਿਹੜਾ ਦੀਦਾ ਹੈ ਸ਼ਿਮਲੇ ਦਾ ਪੂਰਾ। ਆ ਲਵਾਂਗੇ, ਆਪਣਾ ਨਹੀਂ ਹੈਗਾ ਇਹ।
मैं आपको कि आपको मना किया था कि पंखा मत चलाओ, अब आपको ठंड लग गई और आपका गला खराब हो गया।
ਹਿਮਾਚਲ ਠੰਡੇ ਏਰੀਆ ਕੇ ਬੰਦੇ ਹੋਏ, उनके तो रंग ਵਾਈਟ ਵਾਈਟ ਹੈ, ਤੁਝੇ ਕਊਏ। ਹਾਂਜੀ, ਕਿੱਦਾਂ ਜੀ? ਨਵਾਂ ਟ੍ਰਿਪ ਸਟਾਰਟ, ਨਵੇਂ ਡੈਸਟੀਨੇਸ਼ਨ ਦੀ ਤਿਆਰੀ ਆ ਤੇ ਆਪਾਂ ਫਿਰਦੇ ਆ ਹੁਣ ਸ਼ਿਮਲੇ ਦੇ ਵਿੱਚ। ਤੇ ਆ ਤੁਹਾਨੂੰ ਮਿਲਾਉਂਦੇ ਆ ਇੱਕ ਸ਼ਖਸ ਦੇ ਨਾਲ, ਆਪਣਾ ਵੀਰਾ। ਹਾਂਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਆ?
ਸਤਿ ਸ੍ਰੀ ਅਕਾਲ ਜੀ। ਵਧੀਆ ਜੀ ਵਧੀਆ।
ਇਹ ਮਿੱਤਰ ਹੈ ਤੁਸ਼ਾਰ। ਤੁਸ਼ਾਰ ਬਾਲੀਵੁੱਡ ਵਾਲਾ ਨਹੀਂ ਹੈਗਾ, ਇਹ ਹਿਮਾਚਲ ਵਾਲਾ ਤੁਸ਼ਾਰ ਆ। ਇਹ ਸ਼ਿਮਲੇ ਵਾਲਾ ਤੁਸ਼ਾਰ ਨਾ, ਇੱਕ ਤੁਸ਼ਾਰ ਬਾਲੀਵੁੱਡ ਵਾਲਾ ਵੀ ਹੈ ਨਾ, ਹੈ ਤਾਂ ਹੈ ਨਾ।
ਹੈ ਤਾਂ ਹੈ।
ਗੌਰ ਨਾਲ ਦੇਖ ਲਓ ਭਾਜੀ, ਇਹ ਦੂਜਾ ਆ, ਇਹ ਪੀਐਨਬੀ ਵਾਲਾ ਹੈ। ਤੇ ਮਿਲੇ ਸੀ ਆਪਾਂ ਦੋ ਸਾਲ ਪਹਿਲਾਂ, ਉਹ ਮੈਂ ਵਾਕਿਆ ਤੁਹਾਤੋਂ ਸੁਣਦਾ ਆ। ਤੇ ਇੱਧਰ ਮਿਲੋ bhanu।
ਸਤਿ ਸ਼੍ਰੀ ਅਕਾਲ ਜੀ।
ਮੇਰਾ ਚੈਨਲ ਸਬਸਕ੍ਰਾਈਬ ਕਰ।
मेरा चैनल सब्सक्राइब कर दो प्लीज। मेरा मेरा भी चैनल है जिसका नाम है bhanu Himachali.
ਮੇਰਾ
Please आप मेरा चैनल सब्सक्राइब कर दे।
ਮੇਰਾ ਚੈਨਲ ਆਪਣਾ
इनका चैनल सब्सक्राइब कर दो जी, ये मेरे से सब्जी बनवाती है और मेरे को व्लॉगिंग करने को बोलती है, मेरे को बड़ा कष्ट होता है, इसलिए आप बिना बोले ही कर दो प्लीज।
कितना बड़ा टुकड़ा रोया ना अपना, एक दिन सब्जी बनाई, एक दिन
नहीं, ये गलत बात है। हमें तो लगता है रोज बनाते हैं। उसका मुखड़ा तो देखो ना, उसका मुंह देखो,
मुंह ही है बस ऐसा।
मतलब भोला है बेचारा। तुषार, कुछ और आप जो जज्बात दबे हुए हो अंदर में वो निकलते हो बाहर।
बस इसको अपने साथ ले जाओ, व्लॉगिंग व्लॉगिंग सिखा दो।
अपने साथ ही ले जाओ, इतना दुखी इंसान देखा आपने कोई?
तेरिया रोटियां
अपने साथ ही ले जाओ, इतना दुखी हो मेरे से।
नहीं तो रोटियां कैसे बनेगी तेरी?
रोटी मैं बना लूं, बनाई नहीं सब्जी मैंने। बस थोड़ी व्लॉगिंग करा दो इसको, थोड़ा थोड़े दिन शांति रहेगी मेरे जीवन में भी।
ਤੇ ਇਹ ਆਪਣਾ ਤੁਸ਼ਾਰ ਤੁਸੀਂ ਦੇਖ ਲਿਆ, ਕਰੈਕਟਰ ਸਾਡੇ ਸਾਰੇ ਫਨੀ ਆ। ਇਹ ਮੇਰਾ ਚੈਨਲ ਸਬਸਕ੍ਰਾਈਬ। ਤੇ ਕਿੱਦਾਂ ਮਿਲੇ ਆਪਾਂ, ਸਾਰੀ ਗੱਲਬਾਤ ਕਰਾਂਗੇ। ਤੁਸ਼ਾਰ, ਕਿੱਦਾਂ ਮਿਲੇ ਆਪਾਂ?
हम लोग मिले थे खारदुंगला पास में, लेह लद्दाख में।
ਨਹੀਂ, ਕਿੱਦਾਂ ਮਿਲੇ ਆ?
ਮਿਲੇ ਇਦਾਂ ਹੈ ਕਿ ਗੱਡੀ ਫਸ ਗਈ ਸੀਗੀ ਸਾਡੀ ਵੀ ਤੇ ਇਹਨਾਂ ਦੀ ਵੀ, ਤੇ ਇੱਕ ਦੂਰੇ ਦੂਜੇ ਦੇ ਮੂਹਰੇ ਗੱਡੀ ਲਾ ਕੇ ਆਪਾਂ ਕਿਸੇ ਤਰ੍ਹਾਂ ਖਾਰਦੁੰਗਲਾ ਪਾਸ ਕ੍ਰਾਸ ਕੀਤਾ ਤੇ ਹੁਣ ਬਾਕੀ ਅੱਜ ਤੁਹਾਡੇ ਸਾਹਮਣੇ ਹੀ ਹੈ, ਹੁਣ ਦੁਬਾਰਾ ਮਿਲ ਗਏ।
ਅਹ ਤੇ ਇੱਧਰ
ਹਾਂਜੀ।
ਤੇ ਇੱਧਰ
क्या बोलो? मेरा चैनल सब्सक्राइब कर लो। आपने बोला था, आपने बोला था यही बोलना, बस यही बोलना।
ਉਹ ਭਰਾਵਾ, ਉਹ ਹੋ ਜਾਣਾ।
जब हम मिले थे ना, ਪੰਜਾਬੀ ਤਾਂ ਮੈਨੂੰ ਆਂਦੀ ਨਹੀਂ ਬੋਲਣੀ, ਪਰ ਚਲੋ ਥੋੜਾ ਥੋੜਾ ਮੈਂ ਬੋਲ ਲੈਂਦੀ ਹਾਂ।
ਪੰਜਾਬੀ ਚ। ਬੋਲ।
ਆਪਾਂ ਆਪਾਂ ਮਿਲੇ ਸੀਗੇ ਖਰਦੁੰਗਲਾ ਪਾਸ ਤੇ
ਇੱਧਰ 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 ਨੂੰ ਇੱਧਰ ਮੂੰਹ ਕਰ ਦੋਨੇ ਜਾਣੇ, ਪਤਾ ਲੱਗ ਜਾਓ ਦੋਨੇ ਬੈਠੇ ਆ।
हमारा इंटरव्यू हो रहा है हमारा है।
ਨਹੀਂ,
हाँ जी, अब पूछो।
ਪੁੱਛੋ ਪੁੱਛੋ, ਪੁੱਛਣਾ ਕੀ ਆ, ਪੁੱਛਣਾ ਕੀ, ਦੱਸਣਾ।
तो आप पहले आप ये बताओ कौन से टीवी से आए आप, कौन से टीवी से हमारा इंटरव्यू ले रहे हैं?
ਇੰਟਰਵਿਊ ਥੋੜੀ ਲੈਂਦੇ ਆ, ਇੱਥੇ ਗੱਲਾਂ ਬਾਤਾਂ ਕਰਦੇ ਆ।
हम मिले थे खरदुंगला पास में। जब हम खरदुंगला पास में थे तो वहाँ इतनी बर्फ थी कि गाड़ियां जो है वो बहुत स्किट हो रही थी। तो ਪੰਜਾਬੀ ਚ ਹਾਂ, ਗਾੜੀਆਂ ਸਕਿਟ ਹੁੰਦੀ ਪਈ ਸੀ, ਗੱਡੀਆਂ ਸਕਿਟ ਇੱਕ ਦੂਜੇ ਦੇ ਵੱਜਦੀਆਂ ਸੀ ਤੇ
ਪੰਜਾਬੀ ਚ। ਗੱਡੀਆਂ ਇੱਕ ਦੂਜੇ 'ਚ ਵੱਜਦੀਆਂ ਸੀ। ਇੱਧਰ ਕਹਿੰਦਾ
आप बोलो, आप बोलो यार।
ਕਹਿੰਦਾ ਇਹ ਅਸੀਂ ਨਾ ਉਹ ਸਨੋ ਚੈਨ ਹੁੰਦੀ ਹੈ ਨਾ, ਸਾਡੇ ਕੋਲ ਰੱਸੀ ਸੀ ਨਾਈਲੋਨ ਦੀ, ਅਸੀਂ ਟਾਇਰ ਨੂੰ ਬੰਨ ਕੇ
ਹਾਂ ਨਾ, ਉਹਦੇ ਕਰਕੇ ਗੱਡੀ ਨਿਕਲੀ, ਨਹੀਂ ਤਾਂ ਫਸ ਗਏ ਸੀਗੇ ਉੱਥੇ।
ਅਰੇ ਉਹਨਾਂ ਨਾਲ ਗੱਡੀ ਰੱਸੀ ਟੁੱਟੇ ਗਈ ਸੀਗੀ।
और आपको याद है हमने चाय बनाई थी?
ਹਾਂ ਹਾਂ, ਬਰਫ਼ ਦੇ ਉੱਤੇ।
हाँ, चाय पी थी हमने खूब।
ਹਾਂ, ਤੇ ਬਹੁਤ ਵਧੀਆ ਸੀ ਉਹ ਵੀ। ਜਿੱਦਾਂ ਇੱਕ ਉਹ ਜਿਹੜੀਆਂ ਚੀਜ਼ਾਂ ਨਾ, ਉਹ ਯਾਰ ਮੁੜ ਕੇ ਨਹੀਂ ਮਿਲਦੀਆਂ, ਪੈਸਿਆਂ ਨਾਲ ਨਹੀਂ ਖਰੀਦ ਹੁੰਦੀਆਂ। ਭਾਵੇਂ ਅਸੀਂ ਔਖੇ ਹੋਏ ਪੂਰੀ ਦਿਹਾੜੀ ਉੱਥੇ, ਬਟ ਉਹ ਚੀਜ਼ਾਂ ਨਹੀਂ ਲੱਭਣੀਆਂ ਮੁੜ ਕੇ ਨਾ।
ਨਾ ਨਾ, ਉਹ ਤਾਂ ਵਨਸ ਇਨ ਅ ਲਾਈਫ ਟਾਈਮ ਹੁੰਦਾ ਐਕਸਪੀਰੀਅੰਸ।
ਇਹ ਹੈ, ਬਿਲਕੁਲ ਬਿਲਕੁਲ। ਤੇ ਨੈਕਸਟ ਟਾਈਮ ਆਪਾਂ ਇੱਕ ਟ੍ਰਿਪ ਪਲਾਨ ਕਰ ਰਹੇ ਹਾਂ ਤੇ ਆਪਾਂ ਇਕੱਠੇ ਚੱਲਾਂਗੇ ਦੋਨੇ ਫੈਮਲੀਆਂ, ਹਨਾ?
ਜ਼ਰੂਰ।
ਤੇ ਹਾਂਜੀ,
मेरा चैनल सब्सक्राइब करो पहले।
ਕਰ ਲੋ ਕਰ ਲੋ ਭਰਾਵਾ।
मेरे चैनल का नाम तो बता दो पाजी।
Bhanu Himachali YouTube channel.
मैं यही देख रही थी, आपको याद है मेरे चैनल का नाम कि नहीं?
हाँ, तो क्यों मैं- मैंने खुद कर रखा है सब्सक्राइब। कब से कर रखा है, कब से कर रखा है, बताओ आप।
जब से बनाए तब से कर रखे हैं।
बस और बेइज्जती कर लो, कब से कब से मतलब तब से मेरे सब्सक्राइबर नहीं बढ़े।
तब रखा जब जब अरे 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 रुको, जब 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 से तुषार सब्जी बनानी शुरू की है तब से कर रखा।
अच्छा, कल ही बनाई, कल बनाई मतलब कल ही किया आपने।
सब्जी तो कल बनाई, कल बनाई।
ਇੱਕ ਨਵਾਂ ਟ੍ਰਿਪ, ਨਵੇਂ ਡੈਸਟੀਨੇਸ਼ਨ ਦੀ ਤਿਆਰੀ ਕੱਲ ਤੋਂ ਸਟਾਰਟ ਸੀਗੀ। ਰਾਤ ਇੱਥੇ ਸ਼ਿਮਲੇ ਪਹੁੰਚ ਗਿਆ ਸੀਗਾ ਤੇ ਜਾਣਾ ਮੈਂ ਗਾਂ ਆ ਨਾ, ਇੱਥੋਂ ਕੋਈ ਜ਼ਿਆਦਾ ਨਹੀਂ ਤਾਂ ਅੱਠ ਸੌ ਸੱਤ ਸੌ ਕਿਲੋਮੀਟਰ ਅੱਗੇ ਆ ਨਾ ਇੱਥੋਂ ਸ਼ਿਮਲੇ ਤੋਂ। ਤੇ ਇੱਥੇ ਮੇਰਾ ਇੱਕ ਵੀਰ ਆ, ਮੇਰਾ ਫਰੈਂਡ ਆ, ਮੇਰਾ ਭਰਾ ਆ। ਜਦੋਂ ਉਹਨੂੰ ਪਤਾ ਲੱਗਾ ਮੈਂ ਸਟੇਟਸ ਪਾਇਆ ਸੀ ਤਾਂ ਉਹ ਕਹਿੰਦਾ ਮੈਨੂੰ ਮਿਲ ਕੇ ਜਾਣਾ ਤੇ ਉਹਦਾ ਘਰ ਦਿਖਾਊਂਗਾ ਤੁਹਾਨੂੰ। ਮੈਨੂੰ ਬਹੁਤ ਵਧੀਆ ਲੱਗਾ। ਇੰਸਟਾ ਤੇ ਵੈਸੇ ਰਾਤੀ ਲਾਈਵ ਆਇਆ ਸੀਗਾ ਮੈਂ, ਤੇ ਅੱਜ ਦਿਖਾਵਾਂ। ਲੋਕੇਸ਼ਨ ਦੇਖੋ ਕਿੰਨੀ ਅੱਛੀ ਹੈ। ਆ ਦੇਖਿਓ, ਨਿੱਕੇ ਨਿੱਕੇ ਪੌਦੇ ਆ ਦੇਖ। ਤੇ ਇਦਾਂ ਦਾ ਵਿਊ ਮੈਂ ਦੇਖ ਰਿਹਾ ਸੀ ਇੰਗਲੈਂਡ ਦੇ ਵਿੱਚ, ਬਰਮਿੰਘਮ ਚ, ਗਲੋਸਟਰ ਦੇ ਵਿੱਚ ਨਾ, ਇਹੋ ਜਿਹਾ ਵਿਊ ਸੀਗਾ, ਸੇਮ ਉਹੋ ਹੀ ਟੱਚ ਆ, ਉਦਾਂ ਹੀ ਘਰ ਆ ਨਾ। ਅੰਦਰ ਜਿੱਦਾਂ ਇੰਟੀਰੀਅਰ ਵੀ ਉਦਾਂ ਦਾ ਹੀ ਆ ਨਾ, ਮੈਨੂੰ ਲੱਗਾ ਪੂਰਾ। ਤੁਸੀਂ ਵੀ ਦੱਸਿਓ, ਤੁਹਾਨੂੰ ਜਿੱਦਾਂ ਸੇਮ ਲੱਗੂਗਾ ਜਿੱਦਾਂ ਜਿੱਦਾਂ। ਆ ਦੇਖਿਓ, ਆ ਘਰ ਆ। ਬਾਨੂ ਕਹਾਂ ਆ ਖੋਲਿਓ।
आइए आइए।
Good morning. ਤੋ ਰਾਤੀ ਤੁਸੀਂ ਵੀਡੀਓ ਮੇਰੀ ਲਾਈਵ ਦੇਖੀ ਸੀ ਇੱਥੇ ਦੀ, ਪਰ ਇਹ ਇੰਸਟਾ ਤੇ ਜਾ ਕੇ ਦੇਖ ਸਕਦੇ ਜਿਹੜੀ ਰਾਤੀ ਗੱਲਬਾਤ ਕੀਤੀ ਨਾ ਆਪਾਂ। ਤੇ ਇਹ ਇਹਨਾਂ ਦਾ ਘਰ ਆ। ਆਹ ਚੀਜ਼ ਦੇਖ ਕੇ ਤਾਂ ਮੈਨੂੰ ਨਾ ਲਾਹੌਰ ਦਾ ਉਹਦਾ ਦੂਜੇ ਲਾਹੌਲ ਸਪੀਤੀ, ਲੇਹ ਲਦਾਖ ਦਾ ਚੇਤਾ ਆ ਗਿਆ। ਹੋਮ ਸਟੇ ਦੇ ਵਿੱਚ ਸੇਮ ਇੱਦਾਂ ਬਣਾਉਂਦੇ ਆ ਥੱਲੇ ਬਹਿਣ ਲਈ ਨਾ। ਤੇ ਹਾਂਜੀ ਬਾਨੂ, ਅੱਛਾ ਭਰਾਵਾ, ਇਹਦਾ ਚੈਨਲ ਆ, ਉਹਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਸਾਰਿਆਂ ਨੇ।
हाँ जी।
ਕਿਆ ਨਾਮ ਹੈ ਚੈਨਲ ਦਾ?
Bhanu Himachali.
Bhanu Himachali ਨਾ। ਵਧੀਆ ਕੰਟੈਂਟ ਆ, ਬਹੁਤ ਸਬਜ਼ੀਆਂ ਬਣਾਉਣੀਆਂ ਦੱਸਦੇ ਆ, ਦੁੱਧ ਕਿੱਦਾਂ ਉਬਲਦਾ ਉਹ ਵੀ ਇਹ ਦੱਸਦੇ ਆ, ਸਾਰਾ ਕੁਝ ਆ। ਤੇ ਤੁਸ਼ਾਰ ਬਾਈ ਸਾਡਾ ਸਪੈਸ਼ਲ ਸ਼ੈਫ ਆ ਤੇ ਬਹੁਤ ਵਧੀਆ ਸਬਜ਼ੀਆਂ ਬਣਾਉਂਦੇ ਆ। ਵੈਸੇ ਪੀਐਨਬੀ ਦੇ ਵਿੱਚ ਕਲਸਟਰ ਹੈੱਡ ਆ, ਠੀਕ ਆ, ਪ੍ਰਮੋਸ਼ਨ ਕਰਤੀ ਤੁਹਾਡੀ, ਕਲਸਟਰ ਹੈੱਡ ਹੀ ਆ।
ਨਹੀਂ ਨਹੀਂ, ਮੈਨੇਜਰ ਹੀ ਆ ਮੈਂ ਤਾਂ।
ਤੇ ਬਹੁਤ ਵਧੀਆ ਫੈਮਿਲੀ ਆ ਯਾਰ, ਮੈਨੂੰ ਬਹੁਤ ਵਧੀਆ ਲੱਗਾ। ਅਸੀਂ ਕਾਫੀ ਟਾਈਮ ਬਾਅਦ ਮਿਲਿਆ, ਸ਼ਾਇਦ ਮੈਂ ਸਾਲ ਬਾਅਦ ਮਿਲਿਆ ਨਾ ਇਹਨਾਂ ਨੂੰ, ਹੈਨਾ? ਤੇ ਬਾਨੂ ਨੂੰ ਤਾਂ ਮੇਰੇ ਖਿਆਲ ਮੈਂ ਦੋ ਸਾਲ ਬਾਅਦ ਮਿਲ ਰਿਹਾ ਨਾ, ਤੇ ਲੱਗਾ ਹੀ ਨਹੀਂ ਵੀ ਆਪਾਂ ਇੰਨੇ ਟਾਈਮ ਬਾਅਦ ਮਿਲਦੇ ਆ। ਤੁਸੀਂ ਰਾਤ ਦੀ ਸਾਡੀ ਇੰਸਟਾ ਦੇ ਉੱਤੇ ਲਾਈਵ ਦੇਖਿਓ, ਪੂਰਾ ਫਨ ਕੀਤਾ ਅਸੀਂ ਰਾਤੀ। ਤੇ ਅਸੀਂ ਜਲਦੀ ਕੋਈ ਇੱਕ ਇਕੱਠੇ ਪਲਾਨ ਕਰਾਂਗੇ ਟੂਰ, ਰਾਈਟ? ਤੇ ਤੁਸ਼ਾਰ ਦੀਆਂ ਛੁੱਟੀਆਂ ਆ, ਦੇਖਦੇ ਆ। ਤੇ ਆਜੋ ਤੁਹਾਨੂੰ ਪਹਿਲਾਂ ਦਿਖਾਉਂਦਾ ਘਰ ਮੈਂ। ਸੱਚੀ ਮੈਨੂੰ ਘਰ ਸੱਚੀ ਬਹੁਤ ਵਧੀਆ ਲੱਗਾ। ਟੱਚਵੁੱਡ ਸਿੱਧਾ ਸੇਮ ਇਦਾਂ ਦਾ ਘਰ ਸੀਗਾ ਜਿਹੜਾ ਉੱਥੇ ਬਰਮਿੰਘਮ 'ਚ ਸੀਗਾ ਨਾ, ਸੇਮ ਇਹੋ ਜਿਹੀ ਟੱਚ ਸੀ, ਇਹੋ ਜਿਹੀ ਲੁੱਕ ਸੀ, ਸੇਮ। ਇੱਕ ਐਲਈਡੀ ਸੀ ਵੱਡੀ ਲੱਗੀ ਹੁੰਦੀ, ਉਹ ਤੁਸੀਂ ਅੰਦਰ ਲਾਈ ਹੈ, ਇੰਨਾ ਹੀ ਫਰਕ ਹੈ।
छोटा है पर घर।
ਅਰੇ ਕੋਈ ਛ- ਛੋਟਾ, ਤੁਹਾਡੇ ਦੋਨਾਂ ਲਈ ਛੋਟਾ ਹੈ।
मतलब और हिसाब से छोटा है ना।
अरे नहीं, बहुत बढ़िया है।
शिमला है ना, तो शिमला में थोड़ा कंजस्टेड है बस।
अरे नहीं नहीं नहीं, दिल बड़ा होना चाहिए।
अभी सब कुछ फैला हुआ है और
अरे नहीं, ऐसे ही दिखा देना हमने।
ਤੇ ਇਹ ਸੀਗਾ ਆਪਣਾ ਰੂਮ ਜਿੱਥੇ ਆਪਾਂ ਰਾਤ ਅੱਜ ਸਟੇ ਕੀਤਾ। ਤੇ ਇਹ ਇੱਥੋਂ ਕੁਝ ਵਿਊ ਆ ਰੂਮ ਦੇ ਵਿੱਚੋਂ ਜਿਹੜਾ ਦੀਦਾ ਹੈ ਸ਼ਿਮਲੇ ਦਾ ਪੂਰਾ। ਉਹ ਸਾਹਮਣੇ ਮਾਲ ਰੋਡ ਆ, ਉਹ ਸਾਹਮਣੇ ਮਾਲ ਰੋਡ ਆ ਉੱਪਰ। ਪੂਰਾ ਆਨੰਦ ਆ ਜੀ ਇੱਥੇ। ਤੇ ਉਹ ਥੱਲੇ ਜੀਟੀ ਰੋਡ ਬਾਅਦ ਚੱਲ ਰਿਹਾ ਤੇ ਇੱਥੋਂ ਸਿੱਧਾ ਹੀ ਘੁੰਮ ਕੇ ਉੱਪਰ ਜਾਣਾ ਤੇ ਉੱਪਰ ਸਾਰਾ ਮਾਲ ਰੋਡ ਆ। ਉਹ ਸਾਹਮਣੇ ਉੱਤੇ ਚਰਚ ਆ ਜਿਹੜਾ ਮਾਲ ਰੋਡ ਦੇ ਨਾਲ ਆ ਨਾ, ਉਹ ਵੀ ਇੱਥੋਂ ਦਿਖਾਈ ਦਿੰਦਾ ਨਾ। ਮੇਰਾ ਗਲਾ ਬਹਿ ਗਿਆ ਯਾਰ ਥੋੜਾ ਜਿਹਾ, ਰਾਤੀ ਨਾ ਉਹ ਪੂਰੀਆਂ ਖਾ ਲਈਆਂ, ਠੰਡਾ ਪਾਣੀ ਪੀ ਲਿਆ। ਥੋੜਾ ਵੈਦਰ ਦਾ ਹੈਗਾ ਫਰਕ। ਇਹ ਤਾਂ ਪੱਖਾ ਲਾਉਂਦੇ ਨਹੀਂ, ਮੈਂ ਰਾਤੀ ਪੱਖਾ ਲਾ ਕੇ ਸੁੱਤਾ, ਗਰਮੀ ਲੱਗਦੀ ਸੀ, ਪਰ ਇਹਨਾਂ ਨੂੰ ਨਹੀਂ ਲੱਗਦੀ ਯਾਰ, ਯੂਜ਼ ਟੂ ਆ। ਹੋਰ ਕਿਹੋ ਜਿਹੀ ਲੱਗ ਰਹੀ ਹੈ ਵੀਡੀਓ, ਕਮੈਂਟ ਬਾਕਸ ਵਿੱਚ ਜਰੂਰ ਦੱਸਿਓ। ਤੇ ਅੱਗੇ ਵਾਲੇ ਜਿਹੜੇ ਬਲੌਗ ਆ ਪੂਰੇ ਐਡਵੈਂਚਰ ਨਾਲ ਭਰਪੂਰ ਆ ਤੇ ਸਵਾਦ ਆਊਗਾ ਪੂਰਾ। ਤੇ ਇੱਕ ਚੀਜ਼ ਹੋਰ ਬਈ ਆਪਾਂ ਜਲਦੀ ਨਾ ਆ ਲਵਾਂਗੇ, ਆਪਣਾ ਨਹੀਂ ਹੈਗਾ ਇਹ, ਇਹ ਭਾਨੂ ਰਾਣੀ ਦਾ ਹੈ ਹਨਾ। ਤੇ ਵਧੀਆ ਆ ਪੂਰਾ, ਇਹਨਾਂ ਦੀ ਜਿੱਦਾਂ ਤਿਆਰੀ ਆ, ਗੇਅਰ ਵਗੈਰਾ ਸਾਰੇ ਇਹਨਾਂ ਨੇ ਲੈ ਲਏ ਆ। ਇੱਕ ਇਹਨਾਂ ਦਾ ਡਰੋਨ ਰਹਿੰਦਾ ਨਾ, ਹੈ ਨਾ ਬਨ? तो तैयारी फुल फॉर्म च है। तुषार भाई, फुल फॉर्म में हो?
हाँ जी, बस फुल फॉर्म में है।
रुक जा।
अगली बार हमको भी लेके जाना अपने साथ।
आप तो साथ रहते हो हर टाइम, आओ चले अब।
बस अभी तो
क्या बोलना चाहते हो? अभी इसको क्लोज करेंगे, तीन चार मिनट का करके ना क्लोज कर देंगे रात में।
हम्म, यही बोलना चाहता हूँ कि रोड ट्रिप पे जा रहे हो काजा की तरफ, थोड़ा बारिश का मौसम है, काजा की तरफ लैंडस्लाइड्स भी होंगे, तो इसलिए थोड़ा सा ध्यान से जाना, देखते व्लॉगिंग करते हुए ऊपर नीचे भी देख लेना पहाड़ों में, और बीच में ब्रेक्स लेते रहना, और बहुत मज़ा आने वाला है आपको पूरा।
जी जी। जी जी जी। जी जी जी। हाँ, पक्का पक्का पक्का। अरे क्या बात है, देखो ये है जिंदा दिल इंसान, ऐसे होते हैं बंदे ना कि चलना चाहिए। और जो भी आ रहा है काजा तरफ इस टाइम जुलाई के महीने में तो बरखा बुरखा बहुत हो रही है, बरसात के दिन शुरू हो गए हैं।
जुलाई। और मैंने ये बोलना है आपको कि आपको मना किया था कि पंखा मत चलाओ, अब आपको ठंड लग गई और आपका गला खराब हो गया। हाँ, यहाँ पे नहीं है ऐसा मौसम, यहाँ पे एकदम ठंड लग जाती है।
ਸਹੀ ਗੱਲ ਆ, ਮਲੂਮ ਨਹੀਂ ਹੁੰਦਾ, ਪਰ ਇਹ ਯੂਜ਼ ਟੂ ਆ। ਮੈਨੂੰ ਲੱਗੀ ਵੀ ਗਰਮੀ, ਮੈਂ ਸਾਰੀ ਰਾਤ ਪੱਖਾ ਲਾ।
हमने बोला था कि मत चलाओ पंखा, कंबल लेके आराम से सो, बहुत अच्छा लगेगा, पर ये नहीं मानने।
तो इसका रिजल्ट है भाई।
पंजाबी है ना ये, पंजाबी है ना तभी।
ਉਹ ਉਹ ਖੜੀ ਆ ਭਾਨੂ, बनाओ डेली डालो, ਵੇਟ करेंगे। ਓਕੇ। ਤੇ ਲਓ ਜੀ, ਹੁਣ ਚੱਲ ਪਏ ਆ, ਸਾਡਾ ਟ੍ਰਿਪ ਸਟਾਰਟ ਹੈ। ਪਹਾੜੀ ਕਾਂ। ਅੱਛਾ ਤੁਸ਼ਾਰ, ਪਹਾੜੀ ਕਾਂ ਕਿੱਦਾਂ ਪਛਾਣ ਹੁੰਦੇ ਆ, ਦੱਸੋ?
हैं?
ਪਹਾੜੀ ਕਾਂ ਕਿੱਦਾਂ ਪਛਾਣ ਹੁੰਦੇ ਆ? ਕਾਓ ਕਾਓ ਕਾਂ, क्रो।
गाँव
ऐसा कि यार बंदों का रंग वाइट होता है, कौए के रंग काला होता है, ऐसा क्यों?
ब्लैक होता है, बड़े होते हैं थोड़े।
अरे नहीं, जो हिमाचल ठंडे एरिया के बंदे हैं उनके तो रंग वाइट वाइट है, तो ये कौए उनका काला।
हम्म, कौवा है, कौवा है।
कौवा काला ही अच्छा लगता है।
ਓ ਮਾਈ ਗॉड।
आपको पता है यहाँ पे सफेद भी होते हैं, वाइट करो भी होते हैं।
अच्छा अच्छा, वाइट क्रो भी होते हैं?
बिल्कुल। हाँ हाँ, बिल्कुल सफेद।
ਇਹ ਨਹੀਂ ਪਤਾ ਮੇਰੇ ਕੋ। ਲਓ ਜੀ, ਉਹ ਖੜੀ ਗੱਡੀ ਆਪਣੀ ਤੇ ਹਿਮਾਚਲ ਦੇ ਵਿੱਚ ਡਿੱਗਿਆ ਸੀ।
हाँ, आ देख रहे थे पिछली बारी। ਆ ਦੇਖੋ ਥੱਲੇ ਸਾਰਾ।
ਅੱਛਾ ਹਾਂ, ਲੈਂਡਸਲਾਈਡ ਹੋਇਆ ਹੈ ਨਾ ਉਹ। ਪਿਛਲੇ ਸਾਲ ਜਦੋਂ ਲੈਂਡਸਲਾਈਡ ਹੋਇਆ ਸੀ ਨਾ, ਆ ਸਾਰੀ ਮਿੱਟੀ ਉੱਪਰੋਂ ਪਹਾੜ ਦਾ ਥੱਲੇ ਡਿੱਗ ਗਿਆ ਸੀਗਾ ਨਾ। ਤੇ ਪਹਾੜ ਦੇ ਵਿੱਚ ਇੱਕ ਦਿੱਕਤ ਮੇਨ ਆਉਂਦੀ ਆ ਬਈ ਗੱਡੀ ਪਾਰਕਿੰਗ ਦੀ ਨਾ, ਘਰ ਦੇ ਲਾਗੇ ਗੱਡੀ ਨਹੀਂ ਜਾਂਦੀ, ਥੋੜੀ ਦੂਰ ਰਹਿੰਦੀ ਹੈ ਨਾ। ਚਲੋ ਨੈਵਰ ਮਾਈਂਡ। ਦੇਖੋ ਪਤਾ ਕੀ ਗੱਲ ਆ, यो हिंदी है ना, मस्त है बोली, लेकिन किसी शायर ने लिखा पंजाबी के बारे में, ਸੁਣੋ ਪੰਜਾਬੀ 'ਚ ਅੱਛਾ ਲੱਗੂਗਾ। ਕਹਿੰਦਾ ਅੰਬਰਾਂ ਦਾ ਮੈਂ ਬੂਹਾ ਖੋਲ ਕੇ ਵੇਖਾਂਗਾ।
ਹੂੰ।
ਸੁਣੋ, ਵਾਹ ਵਾਹ ਤਾਂ ਕਰੋ।
ਅੰਬਰਾਂ ਦਾ ਵਾਹ ਵਾਹ ਜੀ ਵਾਹ ਵਾਹ।
ਕਹਿੰਦਾ ਅੰਬਰਾਂ ਦਾ ਮੈਂ ਬੂਹਾ ਖੋਲ ਕੇ ਵੇਖਾਂਗਾ, ਰੱਬ ਦੇ ਨਾਲ ਮੈਂ ਪੰਜਾਬੀ ਬੋਲ ਕੇ ਦੇਖਾਂਗਾ।
ਆ ਤੇਰੀ।
ਤੇ ਲਓ ਜੀ, ਸ਼ਿਮਲੇ ਤੋਂ ਆਪਾਂ ਚੈੱਕ ਆਊਟ ਕਰ ਲਿਆ ਆ। ਤੁਸ਼ਾਰ ਬਾਈ ਦੇ ਘਰ ਤੋਂ ਆਪਾਂ, ਭਾਨੂ ਦੇ ਘਰ ਤੋਂ ਚੱਲ ਪਏ ਆ ਆਪਾਂ ਤੇ ਹੁਣ ਜਾ ਰਹੇ ਆ ਮੇਨ ਹਾਈਵੇ ਤੇ ਪਹੁੰਚਾਂਗੇ। ਕਾਫੀ ਥੱਲੇ ਜਾ ਕੇ ਸੀ ਇਹਨਾਂ ਦਾ, ਮਤਲਬ ਕਿ ਵਿਊ ਅੱਛੇ ਸੀਗੇ, ਯਾਨੀ ਮੇਨ ਰੋਡ ਤੋਂ ਕਾਫੀ ਨੀਚੇ ਉਤਰ ਕੇ ਦਾ ਡਾਊਨ ਉਤਰਦਾ ਨਾ। ਤੇ ਇਹ ਦੇਖੋ ਚੜ੍ਹਾਈ ਚੜ੍ਹਦੀ ਪਈ ਆ, ਦੇਖ ਲਿਓ, ਉਹ ਦੇਖੋ। ਆ ਵਾਹ ਰੇ ਵਾਹ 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 ਵਾਹ, ਅਰੇ ਕੀ ਬਾਤ ਹੈ। ਤੋ ਰਾਤ ਨੂੰ ਨਹੀਂ ਪਤਾ ਲੱਗਾ ਸੀ, ਹੁਣ ਪਤਾ ਲੱਗਦਾ ਕਿੰਨੀ ਚੜ੍ਹਾਈ ਹੈ ਨਾ। ਰਾਤ ਨੂੰ ਤਾਂ ਡਾਊਨ ਸੀਗਾ ਸਾਰਾ। ਤੇ ਬਹੁਤ ਵਧੀਆ ਇੱਥੇ ਦੇ ਵਿਊ ਆ। ਵਿਊ ਤਾਂ ਅੱਧਾ- ਅੱਗੇ ਵੀ ਵਧੀਆ ਲੱਗੇ, ਪਰ ਅੱਜ ਜਦੋਂ ਮੈਂ ਉਹਨਾਂ ਦੇ ਘਰ ਗਿਆ ਨਾ, ਫਸਟ ਟਾਈਮ ਗਿਆ ਸੀਗਾ ਨਾ ਮੈਂ। ਅੱਗੇ ਅਸੀਂ ਬਾਹਰੋਂ ਬਾਹਰ ਮਿਲੇ ਕਈ ਵਾਰੀ, ਪਰ ਘਰ ਅੱਜ ਫਸਟ ਟਾਈਮ ਉਹਨਾਂ ਨੇ ਇਨਵਾਈਟ ਕੀਤਾ ਸੀ। ਤੇ ਭਾਜੀ ਤੁਸੀਂ ਜਦੋਂ ਆਉਣਾ ਮੈਨੂੰ ਮਿਲ ਕੇ ਜਾਣਾ ਆ। ਤੇ ਬਹੁਤ ਵਧੀਆ ਲੱਗਾ, ਇੱਕ ਲੱਗਾ ਹੀ ਨਹੀਂ ਬਈ ਅਹ, ਕਿਸੇ ਓਪਰੀ ਜਗ੍ਹਾ ਆਏ ਆ ਨਾ, ਵੀ ਇਦਾਂ ਲੱਗਾ ਜਿੱਦਾਂ ਸਾਡੇ ਆਪਣੇ ਭੈਣ ਭਰਾ ਹੁੰਦੇ ਆ। ਬਹੁਤ ਹੀ ਇੱਜ਼ਤ ਮਾਣ ਬਖਸ਼ਿਆ ਅਹ, ਭਾਨੂ ਨੇ ਤੇ ਤੁਸ਼ਾਰ ਨੇ ਨਾ। ਤੇ ਆਪਾਂ ਹੁਣ ਜਲਦੀ ਇਹਨਾਂ ਨੂੰ ਇਨਵਾਈਟ ਕਰਾਂਗੇ ਪੰਜਾਬ ਨਾ। ਤੇ ਬਾਕੀ ਦੇਖਦੇ ਰਹੋ, ਅੱਗੇ ਹੋਰ ਬਹੁਤ ਕੁਝ ਦੇਖਣ ਨੂੰ ਮਿਲੂਗਾ ਨਾ। ਤੇ ਐਨਰਜੀ ਫੁੱਲ। ਤੇ <laughs> ਬਾਕੀ ਜਿਹੜੇ ਸਾਡੇ ਜਿਹੜੇ ਹਾਸਿਆਂ ਤੋਂ ਸੜਦੇ ਆ, ਉਹਨਾਂ ਲਈ ਓਹੋ ਓਹੋ, ਠੀਕ ਹੈ। ਤੇ ਉਹਨਾਂ ਲਈ ਫਿਰ ਇਦਾਂ ਹੀ ਆ ਨਾ, ਇਹ ਡੋਜ਼ ਉਹਨਾਂ ਲਈ ਬਹੁਤ ਵਧੀਆ ਆ। ਠੀਕ ਆ, ਓਕੇ। ਤੇ ਆਪਾਂ ਮੇਨ ਰੋਡ ਤੇ ਆ ਗਏ ਆ ਜੀ। ਤੇ ਹੁਣ ਸ਼ਿਮਲੇ ਦਾ ਇਹ ਬਲੌਗ ਇੱਥੇ ਆਪਾਂ ਸਟਾਪ ਕਰਦੇ ਆ ਤੇ ਅਗਲਾ ਜਿਹੜਾ ਵਿਊ ਆ ਅਗਲੇ ਵਲੌਗ ਦੇ ਵਿੱਚ। ਆਜੋ ਆਜੋ ਆਜੋ।